ਤੁਹਾਡੀ ਵੀ ਗਰਦਨ ਦੀ ਨਾੜ ਚੜ ਜਾਂਦੀ ਹੈ ਜਾਂ ਗਰਦਨ ਦੇ ਵਿੱਚ ਮੋਚ ਆ ਜਾਂਦੀ ਹੈ, ਤਾਂ ਉਸ ਨੂੰ ਆਪਾਂ ਘਰ ਦੇ ਵਿੱਚ ਕਿਵੇਂ ਠੀਕ ਕਰ ਸਕਦੇ ਹਾਂ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr. Gursher Singh Sran. ਸਭ ਤੋਂ ਪਹਿਲਾਂ ਜਦੋਂ ਆਪਣੀ ਗਰਦਨ ਦੀ ਮੂਵਮੈਂਟ ਹੁੰਦੀ ਹੈ, ਉਸ ਦੇ ਵਿੱਚ ਸਟਰਨੋਕਲੀਡੋਮੈਸਟੋਇਡ ਮਸਲ ਦਾ ਬਹੁਤ ਵੱਡਾ ਰੋਲ ਹੁੰਦਾ ਹੈ, ਜਿਹੜਾ ਕਿ ਆਪਣਾ ਰੋਲ ਹੈ ਫਲੈਕਸ਼ਨ, ਐਕਸਟੈਂਸ਼ਨ, ਉੱਪਰ ਥੱਲੇ ਗਰਦਨ, ਔਰ ਗਰਦਨ ਇਦਾਂ ਵਾਲੀ ਮੂਵਮੈਂਟ ਖੱਬੇ ਸੱਜੇ, ਔਰ ਗਰਦਨ ਇਦਾਂ ਵਾਲੀ ਮੂਵਮੈਂਟ। ਇਸ ਦੇ ਵਿੱਚ ਇਹ ਵਾਲਾ ਮਸਲ ਹੈ ਜਿਹੜਾ, ਇਹ ਸਟਰਨੋਕਲੀਡੋਮੈਸਟੋਇਡ ਮਸਲ ਹੈ ਜਿਹੜਾ, ਇਹ ਬਹੁਤ ਜ਼ਿਆਦਾ ਰੋਲ ਨਿਭਾਉਂਦਾ ਹੈ। ਲੰਮੇ ਸਮੇਂ ਲਈ ਆਪਾਂ ਕਿਤੇ ਟਰੈਵਲ ਕੀਤਾ ਔਰ ਆਪਾਂ ਘਰੇ ਆ ਕੇ ਸੌਂ ਗਏ, ਇੱਕ ਪਾਸੇ ਪਏ ਰਹੇ, ਆਪਣੀ ਮੋਚ, ਆਪਣੀ ਗਰਦਨ ਦੀ ਨਾੜ ਚੜ ਜਾਂਦੀ ਹੈ। ਲੰਮੇ ਸਮੇਂ ਲਈ ਆਪਾਂ ਕਿਤੇ ਖੇਡਣ ਗਏ ਔਰ ਆ ਕੇ ਥੱਕ ਗਏ, ਤੁਸੀਂ ਦੇਖਿਆ ਹੋਣਾ ਸਪੈਸ਼ਲੀ ਬੱਚਿਆਂ ਦੇ ਵਿੱਚ ਇਹ ਜ਼ਿਆਦਾ ਨਿਕਲ ਕੇ ਆਉਂਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਆਪਾਂ ਆਈਸ ਪੈਕ ਦਵਾਂਗੇ। ਤੁਸੀਂ ਦੇਖੋ, ਇਹ ਆਈਸ ਪੈਕ ਹੈ। ਆਪਾਂ ਇਸ ਜਗ੍ਹਾ ਤੇ ਪੂਰੇ 15 ਤੋਂ 20 ਮਿੰਟ ਲਈ ਆਈਸ ਪੈਕ ਦੇਣਾ ਹੀ ਦੇਣਾ ਮੈਂ। ਉਸ ਤੋਂ ਬਾਅਦ ਆਪਾਂ ਇਸ ਮਸਲ ਨੂੰ ਰਿਲੀਜ਼ ਕਰਨਾ ਸ਼ੁਰੂ ਕਰਾਂਗੇ। ਜਦੋਂ ਆਈਸ ਪੈਕ ਦੇਤਾ, ਆਪਾਂ ਟਿਸ਼ੂ ਨਾਲ ਇਹ ਚੀਜ਼ ਕਲੀਨ ਕਰ ਦੇਣੀ ਹੈ ਚੰਗੀ ਤਰ੍ਹਾਂ, ਔਰ then ਉਸ ਤੋਂ ਬਾਅਦ ਆਪਾਂ ਕੀ ਕਰਨਾ? ਮੁੱਠੀ ਬੰਦ ਕਰ ਲੈਣੀ ਹੈ ਔਰ ਜਿਹੜਾ ਸਟਰਨੋਕਲੀਡੋਮੈਸਟੋਇਡ ਮਸਲ ਹੈ, ਇਸ ਨੂੰ ਆਪਾਂ ਇਦਾਂ ਡਾਊਨਵਰਡ ਰਿਲੀਜ਼ ਕਰਾਂਗੇ, then relax. ਇਸ ਨੂੰ ਆਪਾਂ ਪੂਰੇ 10 ਵਾਰੀ ਕਰਨਾ ਔਰ ਫਿਰ ਆਪਾਂ ਇਸ ਨੂੰ ਛੱਡ ਦੇਣਾ ਹੈ। ਤੁਸੀਂ ਦੇਖੋਗੇ ਜਦੋਂ ਇੱਕ ਵਾਰੀ ਕਰਤਾ, ਉਸ ਤੋਂ ਬਾਅਦ ਇਹ ਗਰਦਨ ਥੋੜੀ ਥੋੜੀ ਹਿੱਲਣ ਲੱਗ ਜਾਏਗੀ। ਫਿਰ ਜਦੋਂ ਹਿੱਲਣ ਲੱਗ ਗਈ, ਤੁਸੀਂ ਪੇਸ਼ੈਂਟ ਨੂੰ ਕਹਿਣਾ ਵੀ ਗਰਦਨ ਥੋੜੀ ਜੀ ਹੋਰ ਘੁਮਾ ਲਓ। ਫਿਰ ਆਪਾਂ ਛੱਡ ਦੇਣੀ ਆ, ਫਿਰ ਆਪਾਂ ਇਦਾਂ ਕਰਨਾ, ਇਦਾਂ, ਯਾਨੀ ਕਿ ਤੁਸੀਂ 10 ਤੋਂ 15 ਵਾਰੀ ਕਰਨਾ ਹੀ ਕਰਨਾ ਔਰ ਇਸ ਦੇ 2 ਜਾਂ 3 ਸੈੱਟ ਲਾ ਦਿਓ ਤੁਸੀਂ। ਪ੍ਰੈਸ਼ਰ ਜਿਹੜਾ ਚਾਹੀਦਾ, ਉਹ 50% ਚਾਹੀਦਾ। ਜਿਵੇਂ ਇਹ ਹੋ ਗਿਆ 100% ਪ੍ਰੈਸ਼ਰ, 50% ਪ੍ਰੈਸ਼ਰ ਦੇ ਨਾਲ ਤੁਸੀਂ ਇਹ ਰਿਲੀਜ਼ ਕਰ ਦੇਣਾ ਹੈ ਔਰ ਇਹ ਇਸ ਦਾ ਰਿਜ਼ਲਟ 100% ਆਉਂਦਾ ਹੀ ਆਉਂਦਾ ਹੈ। ਜਦੋਂ ਤੁਸੀਂ ਇਹ ਰਿਲੀਜ਼ ਕਰਤਾ, ਫਿਰ ਇਸ ਤੇ ਤੁਸੀਂ ਆਈਸ ਪੈਕ ਰੱਖ ਦੇਣਾ ਹੈ ਔਰ ਫਿਰ ਇਹ 15 ਤੋਂ 20 ਮਿੰਟ ਆਈਸ ਪੈਕ ਇਦਾਂ ਹੀ ਰਹੇਗਾ। ਔਰ then ਉਸ ਤੋਂ ਬਾਅਦ ਨੈਕਸਟ ਡੇ ਤੁਸੀਂ ਸਵੇਰੇ ਉੱਠ ਕੇ ਹੋਰ ਇਸ ਦੇ ਵਿੱਚ ਜਿਹੜਾ ਅਪਰ ਟ੍ਰੈਪੀਜ਼ੀਅਸ ਮਸਲ ਹੈ, ਇਸ ਨੂੰ ਵੀ ਸਟ੍ਰੈਚ ਕਰਨਾ। ਸੱਜਾ ਹੱਥ ਪਿੱਛੇ ਲੈ ਜਾਓਗੇ, ਖੱਬੇ ਹੱਥ ਨਾਲ ਇਦਾਂ ਆਪਾਂ ਸਟ੍ਰੈਚ ਕਰਾਂਗੇ ਔਰ 15 ਸੈਕਿੰਡ ਹੋਲਡ ਕਰਾਂਗੇ, then relax. ਇਸ ਦੇ 2 ਤੋਂ 3 ਸੈੱਟ ਤੁਸੀਂ ਜ਼ਰੂਰ ਲਾਉਣੇ। ਅਗਰ ਤੁਹਾਡੀ ਗਰਦਨ ਦੀ ਮੋਚ ਆਏ ਤੇ ਜਾਂ ਗਰਦਨ ਦੀ ਨਾੜ ਚੜੀ ਤੇ ਤੁਸੀਂ ਸਾਡੇ ਵਾਲਾ ਤਰੀਕਾ ਅਪਣਾਓਗੇ, ਤੁਸੀਂ ਬਹੁਤ ਜਲਦੀ ਆਰਾਮ ਪਾਓਗੇ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।